ਸਾਡੀ ਮੇਨ ਹੈਗਾ ਚਿਕਨ ਰਾਈਸ, ਚਿਕਨ ਰੋਟੀ ਤੇ ਕੜੀ ਹੁੰਦੀ ਹੈ, ਰਾਜਮਾਂਹ ਹੁੰਦੇ, ਦਾਲ, ਇੱਕ ਸਬਜ਼ੀ ਚੇਂਜ ਕਰਕੇ, ਪਨੀਰ ਦੀ ਇੱਕ ਵੀ ਸਬਜ਼ੀ ਚੇਂਜ ਕਰਕੇ, ਔਰ ਰਾਇਤਾ ਹੁੰਦਾ, ਲੱਸੀ। ਖਾਣਾ ਖੁਣਾ ਮੈਂ ਅੱਛਾ ਬਣਾ ਲੈਂਦੀ ਸੀ। ਮੇਰੀ ਇੱਕ ਸਿਸਟਰ ਨੇ ਉਹ ਮੈਨੂੰ ਸਲਾਹ ਦੇ ਦਿੱਤੀ, ਉਹਨੇ ਕਹਿੰਦੇ ਐਵੇਂ ਘਰੇ ਪਈ ਰਹਿੰਦੀ ਆ, ਕੰਮ ਕਰ ਲਾ। ਚਲੋ ਕਰ ਲੈਂਦੇ। ਮਜ਼ਾਕ ਮਜ਼ਾਕ 'ਚ ਕੀਤਾ ਸੀ ਪਰ ਵਧੀਆ ਚੱਲ।
ਬਹੁਤ ਵੱਡਾ ਸੁਨੇਹਾ ਵੀ ਆ ਉਹਨਾਂ ਵਿਹਲੇ ਲੋਕਾਂ ਵਾਸਤੇ ਜਿਹੜੇ ਕਿ ਕੋਈ ਕਾਰੋਬਾਰ ਨਹੀਂ ਕਰਦੇ, ਮੰਗਤੇ ਨੇ। ਉਹਨਾਂ ਮੰਗਤਿਆਂ ਦੇ ਮੂੰਹ ਤੇ ਵੀ ਬੜੀ ਵੱਡੀ ਚਪੇੜ ਆ ਕਿ ਵਿਹਲੇ ਰਹਿਣ ਨਾਲੋਂ ਕੰਮ ਕਰੋ, ਚਾਹੇ ਕੋਈ ਵੀ ਕਰੋ। ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ 'ਚ ਭਾਜੀ ਮੇਰੇ ਦੋ ਬੇਟੇ। ਵੱਡਾ ਬੇਟਾ ਮੇਰੇ ਇੱਥੇ ਫਗਵਾੜੇ ਸੈਟਲ ਆ, ਉਹ ਫਾਈਨੈਂਸ ਦਾ ਕੰਮ ਕਰਦਾ। ਛੋਟਾ ਬੇਟਾ ਮੇਰਾ ਯੂ ਐਸ।
ਬੇਸ਼ੱਕ ਦੂਰ ਆ, ਮੈਂ ਇੱਥੇ ਬਾਰ-ਬਾਰ ਆਇਆ ਕਰੂੰਗਾ ਹੁਣ ਇੱਥੇ। ਇਹਨਾਂ ਦਾ ਕੜੀ ਚੌਲ ਤੇ ਮੈਨੂੰ ਬਹੁਤ ਵਧੀਆ ਲੱਗਿਆ। ਅੱਜ ਮੈਂ ਕੜੀ ਚੌਲ ਖਾਧੇ ਆ, ਮੁੜ ਕੇ ਹੋਰ ਇਹਨਾਂ ਦੀ ਜਿਹੜੀਆਂ ਵੈਰਾਈਟੀਆਂ ਉਹ ਵੀ ਮੈਂ ਟੇਸਟ ਕਰਾਂਗਾ। ਵਾਕਈ ਮਤਲਬ ਉਮੀਦ ਤੋਂ ਵੱਧ ਕੇ ਟੇਸਟ ਜਿਹੜਾ ਮੈਨੂੰ ਹੈ ਨਾ ਬਹੁਤ ਵਧੀਆ ਲੱਗਿਆ।
ਕੋਈ ਜ਼ਿਆਦਾ ਮਸਾਲੇਦਾਰ ਤਾਂ ਨਹੀਂ ਲੱਗ ਰਿਹਾ?
ਨਹੀਂ ਨਹੀਂ, ਬਿਲਕੁਲ ਨਹੀਂ ਲੱਗ ਰਿਹਾ।
ਦੋਸਤੋ, ਸਿਆਣੇ ਕਹਿੰਦੇ ਆ ਕਿ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ, ਪਰ ਇਸ ਵਿਹਲੇ ਦਿਮਾਗ ਨੂੰ ਸ਼ੈਤਾਨ ਬਣਾਉਣਾ ਜਾਂ ਸਾਧ ਬਣਾਉਣਾ ਇਹ ਤੁਹਾਡੇ ਆਪਣੇ ਹੱਥ ਆ। ਰਸਤੇ ਦੋ ਹੁੰਦੇ ਨੇ, ਇੱਕ ਚੰਗੇ ਪਾਸੇ ਜਾਂਦਾ ਤੇ ਇੱਕ ਗਲਤ ਪਾਸੇ, ਪਰ ਕਿਹੜੀ ਮੰਜ਼ਿਲ ਵਾਸਤੇ ਤੁਸੀਂ ਕਿਹੜਾ ਰਸਤਾ ਅਪਣਾਉਣਾ ਹੈ, ਚੰਗਾ ਜਾਂ ਮਾੜਾ, ਉਹ ਵੀ ਤੁਸੀਂ ਫੈਸਲਾ ਦਿਲ ਔਰ ਦਿਮਾਗ ਦੀ ਸੁਣ ਕੇ ਆਪ ਕਰਨਾ ਹੁੰਦਾ ਆ। ਸੋ ਗੱਲਬਾਤ ਕਰੀਏ, ਇੱਕ ਬੀਬੀ ਦੇ ਵੱਲੋਂ ਖਾਣਾ ਬਣਾਇਆ ਜਾ ਰਿਹਾ ਉਰੇ, ਫੂਡ ਦਾ ਜਿਹੜਾ ਕੰਮ ਆ ਸ਼ੁਰੂ ਕੀਤਾ ਗਿਆ। ਇੱਕ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ ਕਿ ਇਹ ਸ਼ੌਂਕੇ ਸ਼ੌਂਕ ਦੇ ਤੌਰ ਤੇ ਕੰਮ ਕੀਤਾ ਜਾ ਰਿਹਾ, ਮਜਬੂਰੀ 'ਚ ਕੀਤਾ ਜਾ ਰਿਹਾ ਜਾਂ ਲਾਲਚ ਦੇ ਲਈ ਕੀਤਾ ਜਾ ਰਿਹਾ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ ਜਿਹੜਾ?
ਮੈਨੂੰ ਇੱਕ ਸਾਲ ਹੋ ਗਿਆ।
ਤੇ ਕਿੱਦਾਂ ਇਹ ਸ਼ੌਂਕ ਨੂੰ ਕਰ ਰਹੇ ਹੋ ਜਾਂ ਕਿਸ ਤਰ੍ਹਾਂ?
ਸ਼ੌਂਕ ਨਹੀਂ, ਟਾਈਮ ਪਾਸ ਲਾ ਲਓ।
ਅੱਛਾ ਜੀ, ਟਾਈਮ ਪਾਸ ਨੂੰ ਕਰ ਰਹੇ ਹੋ।
ਹਾਂਜੀ, ਟਾਈਮ ਪਾਸ ਲਈ।
ਤੇ ਕਿੱਦਾਂ ਪਹਿਲਾਂ ਕੀ ਕਰਦੇ?
ਕੁਕਿੰਗ ਦਾ ਬੜਾ ਸ਼ੌਂਕ ਆ ਤੇ ਸ਼ੌਂਕ ਨੂੰ ਲਾ ਲਓ, ਟਾਈਮ ਪਾਸ ਨੂੰ। ਹਾਂਜੀ।
ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ 'ਚ ਭਾਜੀ ਮੇਰੇ ਦੋ ਬੇਟੇ। ਵੱਡਾ ਬੇਟਾ ਮੇਰੇ ਇੱਥੇ ਫਗਵਾੜੇ ਸੈਟਲ ਆ, ਉਹ ਫਾਈਨੈਂਸ ਦਾ ਕੰਮ ਕਰਦਾ। ਛੋਟਾ ਬੇਟਾ ਮੇਰਾ ਯੂ ਐਸ।
ਤੇ ਕੀ ਕੀ ਤਿਆਰ ਕਰਦੇ ਹੋ ਤੁਸੀਂ?
ਅਸੀਂ ਭਾਜੀ ਸਾਡੀ ਮੇਨ ਹੈਗਾ ਚਿਕਨ ਰਾਈਸ, ਚਿਕਨ ਰੋਟੀ ਤੇ ਕੜੀ ਹੁੰਦੀ ਹੈ, ਰਾਜਮਾਂਹ ਹੁੰਦੇ, ਦਾਲ, ਇੱਕ ਸਬਜ਼ੀ ਚੇਂਜ ਕਰਕੇ, ਪਨੀਰ ਦੀ ਇੱਕ ਵੀ ਸਬਜ਼ੀ ਚੇਂਜ ਕਰਕੇ, ਔਰ ਰਾਇਤਾ ਹੁੰਦਾ, ਲੱਸੀ।
ਪਹਿਲਾਂ ਤੁਸੀਂ ਕੀ ਕਰਦੇ ਸੀ?
ਮੈਂ ਕੁਛ ਨਹੀਂ ਕਰਦੀ, ਹਾਊਸ ਵਾਈਫ।
ਅੱਛਾ, ਹਾਊਸ ਵਾਈਫ।
ਹਾਂਜੀ ਹਾਂਜੀ।
ਸਿਰਫ ਇੱਕ ਆਪਾਂ ਕਹਿ ਦਈਏ ਵੀ ਆਪਣਾ ਆਪ ਨੂੰ ਕੰਮੀ ਲਾਉਣ ਦੇ ਵਾਸਤੇ।
ਮੈਂ ਹਾਂਜੀ ਹਾਂਜੀ, ਇਹੀ ਸਮਝ ਲਓ। ਘਰੇ ਜਿੱਦਾਂ ਸਾਰਾ ਦਿਨ ਬੈੱਡ ਤੇ ਹੀ ਪਏ ਰਹਿਣਾ, ਤੇ ਖਾਣਾ ਖੁਣਾ ਮੈਂ ਅੱਛਾ ਬਣਾ ਲੈਂਦੀ ਸੀ। ਮੇਰੀ ਇੱਕ ਸਿਸਟਰ ਨੇ ਉਹ ਮੈਨੂੰ ਸਲਾਹ ਦਿੱਤੀ, ਉਹਨੇ ਕਹਿੰਦੇ ਐਵੇਂ ਘਰੇ ਪਈ ਰਹਿੰਦੀ ਆ, ਕੰਮ ਕਰ ਲਾ। ਚਲੋ ਕਰ ਲੈਂਦੇ। ਮਜ਼ਾਕ ਮਜ਼ਾਕ 'ਚ ਕੀਤਾ ਸੀ ਪਰ ਵਧੀਆ ਚੱਲ ਗਿਆ।
ਇੱਕ ਬਹੁਤ ਵੱਡਾ ਸੁਨੇਹਾ ਵੀ ਆ ਉਹਨਾਂ ਵਿਹਲੇ ਲੋਕਾਂ ਵਾਸਤੇ ਜਿਹੜੇ ਕਿ ਕੋਈ ਕਾਰੋਬਾਰ ਨਹੀਂ ਕਰਦੇ, ਮੰਗਤੇ ਨੇ। ਉਹਨਾਂ ਮੰਗਤਿਆਂ ਦੇ ਮੂੰਹ ਤੇ ਵੀ ਬੜੀ ਵੱਡੀ ਚਪੇੜ ਆ ਕਿ ਵਿਹਲੇ ਰਹਿਣ ਨਾਲੋਂ ਕੰਮ ਕਰੋ, ਚਾਹੇ ਕੋਈ ਵੀ ਕਰੋ। ਸੋ ਅ, ਗੱਲਬਾਤ ਹੋਰ ਕਰਦੇ ਆ ਵੀ ਰਿਸਪੌਂਸ ਕਿੱਦਾਂ ਦਾ ਆ ਰਿਹਾ ਕਸਟਮਰ ਦਾ?
ਰਿਸਪੌਂਸ ਵਧੀਆ ਹੈ ਭਾਜੀ ਇੱਥੇ, ਮਤਲਬ ਰਿਪੀਟ ਹੀ ਮੇਰੇ ਕਸਟਮਰ ਨੇ ਪਹਿਲੇ ਦਿਨ ਤੋਂ, ਜੋ ਮੇਰੇ ਨਾਲ ਪਹਿਲੇ ਦਿਨ ਦੀ ਮੈਂ ਆਈ, ਪਹਿਲੇ ਦਿਨ ਤੋਂ ਹੀ ਆ ਰਹੇ ਨੇ।
ਅੱਛਾ ਜੀ। ਤੇ ਕਿਹੜੀ ਜਗ੍ਹਾ ਜਿਹੜਾ ਅੱਡਾ ਤੁਹਾਡਾ ਇਹ ਲਗਾਇਆ?
ਇਹ ਹੈਗਾ ਜੀ ਢੋਲੇਵਾਲ, ਇਹ ਦਾਦਾ ਮੋਟਰ ਦੇ ਆਪੋਜ਼ਿਟ ਸਾਈਡ। ਹਾਂਜੀ।
ਪਰੌਂਠੇ ਵਗੈਰਾ ਵੀ ਤਿਆਰ ਕਰਦੇ ਹੋ ਜਾਂ ਕੱਦਾ ਪ੍ਰਸ਼ਾਦਾ ਹੀ ਹੈ ਸਿਰਫ?
ਨਹੀਂ, ਇੱਥੇ ਤਾਂ ਖਾਲੀ ਫੁਲਕਾ ਬਣਾਉਂਦੇ ਆ, ਲੱਛਾ ਪਰਾਂਠਾ ਬਣਾ ਦਿੰਦੇ ਵੈਸੇ ਅਗਰ ਜ਼ਰੂਰਤ ਹੋਵੇ।
ਅੱਛਾ ਜੀ।
ਪਰ ਅੱਜ ਰਾਤ ਤੋਂ ਅਸੀਂ ਇੱਕ ਨਵਾਂ ਕੰਮ ਸਟਾਰਟ ਕਰਨ ਲੱਗੇ।
ਕਿੰਨੇ ਕੁ ਵਜੇ ਸ਼ੁਰੂ ਕਰਦੇ ਹੋ ਤੁਸੀਂ ਇਹ?
ਅਸੀਂ ਭਾਜੀ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਹਾਂਜੀ।
ਨਵਾਂ ਕੰਮ ਕਿਹੜਾ, ਕਿੱਥੇ ਸਟਾਰਟ ਕਰਨਾ?
ਨਵਾਂ ਅਸੀਂ ਕਰ ਰਹੇ ਹਾਂ, ਮੈਂ ਇੱਥੇ ਭਾਰਤ ਨਗਰ ਚੌਂਕ ਪੁਲ ਦੇ ਥੱਲੇ, ਜਿੱਥੇ ਪਰੌਂਠਿਆਂ ਦੀ ਮਾਰਕੀਟ ਹੀ ਲੱਗਦੀ ਹੈ ਇੱਕ ਤਰ੍ਹਾਂ ਦੀ, ਹੁਣ ਇੱਥੇ ਉੱਥੇ ਸਟਾਰਟ ਕਰਨ ਜਾ ਰਹੇ ਹਾਂ। ਉੱਥੇ ਵੀ ਨਾਲ ਚਿਕਨ ਕਰਾਂਗੇ, ਕਾਲੀ ਮਿਰਚ ਚਿਕਨ ਬ੍ਰੈਡ, ਨਾਲ ਸਾਰੀ ਤਰ੍ਹਾਂ ਦੇ ਪਰੌਂਠੇ। ਅੱਜ ਰਾਤ ਤੋਂ ਉੱਥੇ ਸਟਾਰਟ ਕਰਾਂ।
ਯਾਨੀ ਵੈਜ ਤੇ ਨਾਨ ਵੈਜ ਦੋਨੋਂ?
ਵੈਜ ਦੋਨੋਂ, ਇੱਥੇ ਵੀ ਨਾਨ ਵੈਜ ਵੈਜ ਦੋਨੋਂ। ਹਾਂਜੀ।
ਸੋ ਕਸਟਮਰ ਜਿਹੜੇ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜਾ ਟੇਸਟ ਆ ਇਹਨਾਂ ਦਾ ਉਹ ਕਿਸ ਤਰ੍ਹਾਂ ਦਾ ਆ ਤੇ ਕਿੰਨੀ ਕਿੰਨੀ ਵਾਰੀ ਉਹ ਇੱਥੇ ਆ ਚੁੱਕੇ ਨੇ, ਪਹਿਲੀ ਵਾਰੀ ਆਏ ਨੇ ਜਾਂ ਪਹਿਲਾਂ ਵੀ ਆਉਂਦੇ ਨੇ। ਸਰ, ਕਿੱਦਾਂ, ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਇਆ ਜੀ।
ਕਿਵੇਂ ਲੱਗਿਆ ਟੇਸਟ?
ਬਹੁਤ ਵਧੀਆ।
ਕੋਈ ਇਹ ਤਾਂ ਨਹੀਂ ਲੱਗਦਾ ਵੀ ਮਸਾਲੇ ਬਹੁਤ ਜ਼ਿਆਦਾ ਨੇ ਜਾਂ?
ਨਹੀਂ ਨਹੀਂ, ਬਹੁਤ ਹੀ ਵਧੀਆ। ਹਾਂਜੀ।
ਕਿਉਂਕਿ ਸਾਦਾ ਫੁਲਕਾ ਜਿਹੜਾ ਤੁਸੀਂ ਖਾ ਰਹੇ ਹੋ।
ਮੈਂ ਹਾਂ ਹਾਂਜੀ ਹਾਂ, ਬਹੁਤ ਵਧੀਆ। ਮੈਂ ਗੱਡੀ 'ਚੋਂ ਉਤਰਿਆ ਸੀਗਾ ਹੁਣੇ ਅਤੇ ਮੈਂ ਇਹਨਾਂ ਦੀ ਸਾਫ਼ ਸਫਾਈ ਦੇਖ ਕੇ ਆ ਗਿਆ।
ਅੱਛਾ ਜੀ। ਅੱਛਾ, ਸਾਫ ਸਫਾਈ ਦੇ।
ਮੈਂ ਕਿਹਾ ਸਾਫ਼ ਸਫਾਈ ਬਹੁਤ ਵਧੀਆ ਅਤੇ ਸਾਫ਼ ਸਫਾਈ ਹੋਣੀ ਬਹੁਤ ਜ਼ਰੂਰੀ ਅੱਜ ਕੱਲ੍ਹ।
ਕਿੱਦਾਂ, ਘਰ ਵਰਗਾ ਟੇਸਟ ਆ ਜਾਂ ਆਮ ਹੋਟਲਾਂ ਦੇ ਵਿੱਚ ਜਿਵੇਂ ਮਸਾਲੇ ਬਹੁਤ ਜ਼ਿਆਦਾ ਪਾਏ ਹੁੰਦੇ ਨੇ?
ਹਾਂ, ਬਿਲਕੁਲ ਘਰ ਵਰਗਾ ਜੀ। ਨਹੀਂ ਨਹੀਂ, ਘਰ ਵਰਗਾ ਬਿਲਕੁਲ ਜੀ, ਬਹੁਤ ਵਧੀਆ ਲੱਗਿਆ।
ਸਰ, ਕਿੱਦਾਂ, ਪਹਿਲੀ ਵਾਰੀ ਆਏ ਹੋ ਜਾਂ ਉਹ ਅ, ਪਹਿਲਾਂ ਵੀ ਆਏ ਹੋ?
ਨਹੀਂ, ਮੈਂ ਪਹਿਲੀ ਵਾਰੀ ਆਇਆ।
ਕਿਵੇਂ ਦਾ ਲੱਗਿਆ ਟੇਸਟ?
ਬਹੁਤ ਵਧੀਆ। ਮੈਂ ਤੇ ਚੱਲਿਆ ਸੀ ਉਹ ਨਾਨ ਛੋਲੇ ਖਾਣ ਵਾਸਤੇ, ਤੇ ਮੈਂ ਕਿਹਾ ਚੱਲ ਇੱਕ ਗੇੜਾ ਲਾਣੇ ਆ ਇੱਧਰ, ਕਿਤੇ ਹੋਮਮੇਡ ਕੁਝ ਮਿਲ ਜਾਵੇ। ਤੇ ਮੈਂ ਗੇੜਾ ਲਾਉਂਦੇ ਲਾਉਂਦੇ ਮੈਡਮ ਨੂੰ ਦੇਖ ਲਿਆ। ਮੈਂ ਪੁੱਛਿਆ, ਇਹਨਾਂ ਦਾ ਡਿਸਪਲੇ ਬੋਰਡ ਪੜਿਆ, ਕਿਆ ਕੁਛ ਹੈਗਾ, ਤੇ ਵਾਕਈ ਮਤਲਬ ਉਮੀਦ ਤੋਂ ਵੱਧ ਕੇ ਟੇਸਟ ਜਿਹੜਾ ਮੈਨੂੰ ਹੈ ਨਾ ਬਹੁਤ ਵਧੀਆ ਲੱਗਿਆ।
ਕੋਈ ਜ਼ਿਆਦਾ ਮਸਾਲੇਦਾਰ ਤਾਂ ਨਹੀਂ ਲੱਗ ਰਿਹਾ?
ਨਹੀਂ ਨਹੀਂ, ਬਿਲਕੁਲ ਨਹੀਂ ਲੱਗ ਰਿਹਾ। ਹੁਣ ਤੇ ਮੈਂ ਹੈਬੋਵਾਲ ਤੋਂ ਆਇਆ ਜੀ, ਹੈਬੋਵਾਲ ਇੰਨੀ ਦੂਰੋਂ ਆਇਆ ਇੱਥੇ ਗੱਡੀ ਸਰਵਿਸ ਕਰਾਉਣ।
ਅੱਛਾ ਜੀ।
ਹੁਣ ਤੇ ਮੈਂ ਕਈ ਵਾਰੀ ਬਾਜ਼ਾਰ ਤੁਰਦੇ ਫਿਰਦੇ ਭੁੱਖ ਲੱਗ ਜਾਂਦੀ ਆ, ਮੈਂ ਫਿਰ ਇੱਧਰ ਉੱਧਰ ਗੇੜਾ ਦੇਖਦਾ ਮੈਂ ਕੀ ਖਾਵਾਂ। ਬੇਸ਼ੱਕ ਦੂਰ ਆ, ਮੈਂ ਇੱਥੇ ਬਾਰ-ਬਾਰ ਆਇਆ ਕਰੂੰਗਾ ਹੁਣ ਇੱਥੇ। ਇਹਨਾਂ ਦਾ ਕੜੀ ਚੌਲ ਤੇ ਮੈਨੂੰ ਬਹੁਤ ਵਧੀਆ ਲੱਗਿਆ। ਅੱਜ ਮੈਂ ਕੜੀ ਚੌਲ ਖਾਧੇ ਆ, ਮੁੜ ਕੇ ਹੋਰ ਇਹਨਾਂ ਦੀ ਜਿਹੜੀਆਂ ਵੈਰਾਈਟੀਆਂ ਉਹ ਵੀ ਮੈਂ ਟੇਸਟ ਕਰਾਂਗਾ।
ਅੱਛਾ, ਅਕਸਰ ਗੱਲਾਂ ਹੁੰਦੀਆਂ ਕਿ ਪੰਜਾਬੀ ਲੋਕ ਪੰਜਾਬੀਆਂ ਦਾ ਸਾਥ ਨਹੀਂ ਦਿੰਦੇ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ, ਕਿਉਂਕਿ ਇੱਕ ਪੰਜਾਬੀ ਭੈਣ ਆ ਜਿਹੜੀ ਉਹ ਮਿਹਨਤ ਕਰ ਰਹੀ ਹੈ ਬੀਬੀ ਇਹ?
ਦੇਖੋ ਜੀ, ਮੈਂ ਕਿਸੇ ਧਰਮ ਦੇ ਉਹਦੇ 'ਚ ਨਹੀਂ ਹੈਗਾ, ਭਾਵੇਂ ਪੰਜਾਬੀ ਹੋਵੇ, ਹਿੰਦੂ ਹੋਵੇ, ਸਿੱਖ, ਈਸਾਈ ਹੋਵੇ, ਸਾਰਿਆਂ ਨੂੰ ਬਰਾਬਰ ਦਾ ਦਰਜਾ ਮਿਲਣਾ ਚਾਹੀਦਾ ਜੀ। ਹਰ ਬੰਦੇ ਨੇ ਆਪਣਾ ਘਰ ਪਾਲਣ ਪੋਸ਼ਣ ਕਰਨਾ ਵਾ। ਇਹਦੇ 'ਚ ਮੈਂ ਨਹੀਂ ਅਹਿਮੀਅਤ ਦਿੰਦਾ ਕਿ ਇਹ ਪੰਜਾਬੀ ਹੈ ਤਾਂ ਮੈਂ ਉੱਥੇ ਜਾਵਾਂ, ਹਿੰਦੂ ਆ ਤੇ ਮੈਂ ਉੱਥੇ ਜਾਵਾਂ, ਇੱਦਾਂ ਮੇਰੇ 'ਚ ਮਨ 'ਚ ਬਿਲਕੁਲ ਨਹੀਂ ਹੈਗਾ। ਹਾਂ।
ਸਾਫ ਸਫਾਈ ਦੇ ਪੱਖੋਂ ਕਿੱਦਾਂ ਲੱਗੀ?
ਸਾਫ ਸਫਾਈ ਬਹੁਤ ਵਧੀਆ ਜੀ, ਬਹੁਤ ਅੱਛਾ ਟੇਸਟੀ। ਸਾਫ ਸਫਾਈ ਚਲੋ ਮਾੜੀ ਮੋਟੀ, ਲੇਕਿਨ ਬਹੁਤ ਵਧੀਆ। ਇੰਨਾ ਟੇਸਟੀ ਮੈਂ ਸੋਚਿਆ ਨਹੀਂ ਸੀਗਾ। ਕੜੀ ਚੌਲ ਮੈਂ ਹੋਰ ਵੀ ਕਈ ਥਾਵਾਂ ਤੇ ਖਾਧੇ, ਉੱਥੇ ਲਾਇਆ, ਉੱਥੇ ਰਿਸ਼ੀ ਕਿਚਲੂ ਨਗਰ ਵੀ ਇੱਕ ਬਾਹਰ ਲਗਾਉਂਦੇ ਆ ਉਹ ਸਕੂਲ ਸਕੂਲ ਦੇ ਉਹਦੇ ਵੀ ਖਾ ਖੂ ਕੇ ਦੇਖਿਆ, ਕਈ ਥਾਵਾਂ ਤੇ ਖਾਧਾ, ਲੇਕਿਨ ਇਹਨਾਂ ਦਾ ਟੇਸਟ ਲਾਜਵਾਬ ਆ ਬਾਈ, ਮੰਨਣਾ ਪਏਗਾ, ਮਤਲਬ ਘਰ ਤੋਂ ਵੱਧ ਕੇ। ਹਾਂਜੀ ਹਾਂਜੀ ਹਾਂਜੀ, thank you, ਮਿਹਰਬਾਨੀ।
ਸੋ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਜਿਹੜਾ ਲਾਜਵਾਬ ਟੇਸਟ ਹੈ ਇਹਨਾਂ ਦਾ। ਸੋ ਦੋਸਤੋ, ਅਜਿਹੇ ਮਿਹਨਤਕਸ਼ ਲੋਕਾਂ ਦਾ ਸਾਥ ਦੇਣ ਦੀ ਬਹੁਤ ਜ਼ਰੂਰਤ ਆ। ਕੈਮਰਾਮੈਨ ਹੈਪੀ ਦੇ ਨਾਲ ਮੈਂ ਸੁਰਜੀਤ ਸਿੰਘ, Punjab Prime TV, ਲੁਧਿਆਣਾ। ਧੰਨਵਾਦ।